ਸੁਨਹਿਰੀ ਭਵਿੱਖ ਦੇ ਲਈ ਕੈਨੇਡਾ ਗਏ ਮਾਪਿਆਂ ਦੇ ਇਕਲੌਤੇ ਪੁੱਤਰ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਦੱਸਦੇ ਕਿ ਇਸ ਮੰਦਭਾਗੀ ਖਬਰ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਮਾਪਿਆਂ ਨੇ ਕੁਝ ਹੀ ਸਮੇਂ ਦੇ ਵਿੱਚ ਨੌਜਵਾਨ ਨੂੰ ਮਿਲਣ ਦੇ ਲਈ ਕੈਨੇਡਾ ਜਾਣਾ ਸੀਗਾ, ਵੀਜ਼ਾ ਉਹਨਾਂ ਦੇ ਆ ਚੁੱਕੇ ਸੀ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਨੌਜਵਾਨ ਪੁੱਤਰ ਦੇ ਨਾਲ ਇਹ ਹਾਦਸਾ ਵਾਪਰਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਦੱਸਦੇ ਕਿ ਇਹ ਮੰਦਭਾਗੀ ਘਟਨਾ ਬਰਨਾਲਾ ਦੇ ਰਹਿਣ ਵਾਲੇ ਨੌਜਵਾਨ ਦੇ ਨਾਲ ਵਾਪਰੀ ਹੈ, ਜੋ ਕਿ ਬਰਨਾਲਾ ਦੇ ਕਸਬਾ ਭਦੌੜ ਦਾ ਰਹਿਣ ਵਾਲਾ ਸੀਗਾ ਤੇ ਤਿੰਨ ਸਾਲ ਪਹਿਲਾਂ ਸੁਨਹਿਰੀ ਭਵਿੱਖ ਦੇ ਲਈ ਕੈਨੇਡਾ ਦੇ ਵਿੱਚ ਗਿਆ ਸੀ। ਤੇ ਦੱਸਿਆ ਜਾ ਰਿਹਾ ਹੈ ਕਿ ਤਿੰਨ ਸਾਲ ਪਹਿਲਾਂ ਉਹ ਨੌਜਵਾਨ ਸਟੱਡੀ ਵੀਜ਼ੇ ਤੇ ਗਿਆ ਸੀ ਤੇ ਹੁਣ ਉਸ ਨੂੰ ਦਸ ਕੁ ਦਿਨ ਪਹਿਲਾਂ ਹੀ ਹਲੇ ਵਰਕ ਪਰਮਿਟ ਮਿਲਿਆ ਸੀ ਤੇ ਦੱਸਿਆ ਜਾ ਰਿਹਾ ਹੈ ਕਿ ਕੰਮ ਕਰਨ ਦੇ ਲਈ ਹੀ ਉਹ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਸੜਕ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਹਸਪਤਾਲ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਦੱਸਦੀ ਕਿ ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਨੌਜਵਾਨ ਪੁੱਤਰ ਦੀ ਮ੍ਰਿਤਕ ਦੇਹ ਵਾਪਸ ਭਾਰਤ ਲਿਆਂਦੀ ਜਾਵੇ ਤਾਂ ਕਿ ਉਹਨਾਂ ਦੇ ਵੱਲੋਂ ਉਸ ਦੀਆਂ ਅੰਤਿਮ ਰਸਮਾਂ ਨਿਭਾਈਆਂ ਜਾ ਸਕਣ, ਉਸ ਦੇ ਅੰਤਿਮ ਦਰਸ਼ਨ ਕੀਤੇ ਜਾ ਸਕਣ। ਇਸ ਦੇ ਨਾਲ ਹੀ ਉਹਦਾ ਅੰਤਿਮ ਸੰਸਕਾਰ ਪ- ਪਿੰਡ ਦੇ ਵਿੱਚ ਕੀਤਾ ਜਾਵੇ। ਉੱਥੇ ਦੱਸੇ ਕਿ ਮ੍ਰਿਤਕ ਨੌਜਵਾਨ ਦਾ ਨਾਮ ਸੁਖਚੈਨ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਮਹਿਜ ਤੇਈ ਸਾਲ ਸੀਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮਾਪਿਆਂ ਨੇ ਵੀ ਉਸ ਨੂੰ ਮਿਲਣ ਦੇ ਲਈ ਕੈਨੇਡਾ ਦੇ ਵਿੱਚ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਮੰਦਭਾਗਾ ਭਾਣਾ ਉਹਨਾਂ ਦੇ ਜਵਾਨ ਪੁੱਤਰ ਦੇ ਨਾਲ ਵਾਪਰਿਆ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਇਹ ਨੌਜਵਾਨ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀਗਾ, ਜਿਸ ਤੋਂ ਬਾਅਦ ਹੁਣ ਪਰਿਵਾਰ ਦੇ ਵਿੱਚ ਇਕੱਲੇ ਮਾਤਾ-ਪਿਤਾ ਰਹਿ ਚੁੱਕੇ ਨੇ, ਜਿਨ੍ਹਾਂ ਦਾ ਇਕਲੌਤਾ ਸਹਾਰਾ ਉਹਨਾਂ ਤੋਂ ਛਿਨ ਚੁੱਕਿਆ। ਜਿਸ ਤੋਂ ਬਾਅਦ ਮਾਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦੇ ਵੱਲੋਂ ਇਹੀ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੀ ਮੌ- ਨੌਜਵਾਨ ਦੀ ਉਹਨਾਂ ਦੇ ਨੌਜਵਾਨ ਪੁੱਤਰ ਦੀ ਮ੍ਰਿਤਕ ਦੇਹ ਵਾਪਸ ਭਾਰਤ ਲੈ ਆਂਦੀ ਜਾਵੇ ਤਾਂ ਕਿ ਉਹਨਾਂ ਦੇ ਵੱਲੋਂ ਉਸ ਦੀਆਂ ਅੰਤਿਮ ਰਸਮਾਂ ਨਿਭਾਈਆਂ ਜਾ ਸਕਣ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ ਨੇ।
ਕਜ਼ਨ ਸੀਗਾ ਜੀ, ਰੋਜੀ ਰੋਟੀ ਲਈ ਬਾਹਰ ਗਿਆ ਸੀਗਾ ਵਿਦੇਸ਼ ਅਤੇ ਉੱਧਰ ਕਿਸੇ ਦੁਰਘਟਨਾ ਜੋ ਕਿ ਸੜਕ ਹਾਦਸੇ ਦੇ ਵਿੱਚ ਉਸਦੀ ਡੈਥ ਹੋ ਗਈ ਅਤੇ ਉਹ ਤੋਂ ਬਾਅਦ ਸਾਡੇ ਪਰਿਵਾਰ ਦਾ ਬਹੁਤ ਹੀ ਮਾੜਾ ਹਾਲ ਹੋਇਆ ਪਿਆ ਗਾ ਵੀ ਪਰਿਵਾਰ ਦਾ ਇੰਨਾ ਬੁਰਾ ਹਾਲ ਕਿ ਮਾਂ ਪਿਓ ਇਕੱਲਾ ਰਹਿ ਗਿਆ। ਰੋਜੀ ਰੋਟੀ ਲਈ ਗਿਆ ਸੀ ਪਰਿਵਾਰ ਦੀ ਖਾਤਰ ਵੀ ਕੁਛ ਕਮਾ ਕੇ ਫਿਰ ਵਿਆਹ ਕਰਵਾਊਂਗਾ, ਵਿਆਹ ਦੀ ਖਾਤਰ ਹੀ ਗਿਆ ਸੀਗਾ ਵੀ ਘਰ ਦਾ ਵੀ ਕਬੀਲਦਾਰੀ ਚੱਕੀ ਸੀ ਉਸ ਮੁੰਡੇ ਨੇ। ਵੀ ਅਸੀਂ ਤਾਂ ਇਹੀ ਸਰਕਾਰ ਅੱਗੇ ਮੰਗ ਕਰਦੇ ਹਾਂ ਵੀ ਵੀ ਉਹਦੇ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਉਹਦੀ ਬੋਡੀ ਨੂੰ ਇੱਧਰ ਲਿਆਂਦਾ ਜਾਵੇ ਤਾਂ ਜੋ ਜੋ ਵੀ ਰੀਤੀ ਰਿਵਾਜ਼ ਹੁੰਦੇ ਆ ਪਰਿਵਾਰ ਦੇ, ਉਸ ਹਿਸਾਬ ਨਾਲ ਸੰਸਕਾਰ ਕਰ ਸਕਣ ਉਹਦਾ।
ਪਰਿਵਾਰ ਵਿੱਚ ਕੌਣ ਰਹਿ ਗਿਆ ਜੀ ਬਾਕੀ?
ਪਰਿਵਾਰ ਦੇ ਵਿੱਚ ਜੀ ਮਾਤਾ ਪਿਤਾ, ਇੱਕ ਭਰਾ ਜੀ, ਭਰਜਾਈ, ਬੱਚੇ, ਬਸ ਇਹੀ ਰਹੇ।
ਤੇਰ੍ਹਾਂ ਤਰੀਕ ਦੀ ਸ਼ਾਮ ਨੂੰ ਸੱਤ ਕੁ ਵਜੇ ਦੀ ਘਟਨਾ ਜੀ, ਸਾਨੂੰ ਗਿਆਰ੍ਹਾਂ ਵਜੇ ਦੇ ਕਰੀਬ ਪਤਾ ਲੱਗਿਆ। ਜੋ ਵੀ ਉਹਨਾਂ ਦੀ ਮਦਦ ਕਰ ਸਕਦੇ ਜ਼ਰੂਰ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ।
ਇੱਧਰ ਵੀ ਆਪਣੇ ਪੰਜਾਬ ਸਰਕਾਰ ਨੂੰ ਵੀ ਅਤੇ ਉੱਧਰਲੇ ਵੀ ਜੋ ਕਾਨੂੰਨ ਆ, ਜੋ ਮਦਦ ਹੋ ਸਕਦੀ ਹੈ ਕਰਨੀ ਚਾਹੀਦੀ ਹੈ ਜੀ, ਕਿਉਂਕਿ ਨੌਜਵਾਨ ਮੁੰਡਾ ਸੀ, ਇਹ ਤੋਂ ਵੱਡਾ ਘਾਟਾ ਕੋਈ ਨਹੀਂ।
ਅੱਜ ਮੈਨੂੰ ਪਤਾ ਲੱਗਿਆ ਸੁਖਚੈਨ ਸਿੰਘ ਜਿਹੜੇ ਬਿੱਕਰ ਸਿੰਘ ਦੇ ਬੇਟੇ ਸੀ ਕਿ ਉਹਨਾਂ ਦਾ ਬਰੈਂਪਟਨ ਦੇ ਵਿੱਚ ਇੱਕ ਬੜੀ ਮਾੜੀ ਘਟਨਾ ਨਾਲ, ਇੰਸੀਡੈਂਟ ਨਾਲ ਅ, ਮੌਤ ਹੋ ਗਈ ਹੈ। ਤੇ ਰੋਜੀ ਰੋਟੀ ਲਈ, ਕਿਉਂਕਿ ਸਰਕਾਰਾਂ ਜਿਹੜੀਆਂ ਸਾਡੀਆਂ ਭਾਰਤ ਦੀਆਂ ਉਹ ਬੜੀਆਂ ਨਲਾਇਕ ਨੇ ਕਿ ਬੇਰੁਜ਼ਗਾਰ ਹੋ ਕਰਕੇ ਜਿਹੜੇ ਸਾਡੇ ਨੌਜਵਾਨ ਨੇ ਉਹਦੇ ਮਾਪੇ ਜ਼ਮੀਨਾਂ ਵੇਚ ਕੇ ਬਾਹਰ ਭੇਜਦੇ ਆ, ਤੇ ਉਹ ਜਦੋਂ ਕਮਾਈ ਕਰਨ ਲਈ ਜਾਂਦੇ ਆ ਤੇ ਉੱਥੇ ਜਦੋਂ ਇੱਦਾਂ ਦੀ ਘਟਨਾ ਵਾਪਰ ਜਾਂਦੀ ਆ, ਮਾਂ ਬਾਪ ਤਾਂ ਜਿਉਂਦਾ ਹੀ ਮਰ ਜਾਂਦਾ, ਤੇ ਜਿਹੜਾ ਆਰਥਿਕ ਨੁਕਸਾਨ ਵੱਡਾ ਤੀਹ ਤੋਂ ਪੈਂਤੀ ਲੱਖ ਰੁਪਈਆ ਉਹਨਾਂ ਨੇ ਲਾਇਆ ਸੀ ਉਹ ਵੀ ਹੋ ਗਿਆ, ਤੇ ਘਰੋਂ ਪੁੱਤਰ ਵੀ ਚਲਿਆ ਗਿਆ। ਤੇ ਸਾਨੂੰ ਸੁਣ ਕੇ ਬੜਾ ਦੁੱਖ ਲੱਗਿਆ ਜੀ, ਅੱਜ ਹੀ ਮਤਲਬ ਪਤਾ ਲੱਗਿਆ ਸਾਨੂੰ। ਤੇ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਦੁੱਖ ਸਾਂਝਾ ਕਰਦਾ ਜੀ, ਤੇ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹ ਪਰਿਵਾਰ ਦੀ ਸਾਰ ਲਈ ਜਾਵੇ, ਇਹਨਾਂ ਨੂੰ ਆਰਥਿਕ ਸਹਾਇਤਾ ਦੇਣੀ ਚਾਹੀਦੀ ਆ, ਕਿਉਂਕਿ ਉਹਨਾਂ ਕੋਲੇ ਰਿਹਾ ਕੁਛ ਨਹੀਂ। ਉਹਨਾਂ ਦਾ ਇੱਕ ਪੁੱਤਰ ਸੀ, ਉਹੀ ਨੌਜਵਾਨ ਦੀ ਮੌਤ ਹੋ ਗਈ ਆ, ਤੇ ਮਾਪੇ ਉਹਨਾਂ ਦੇ ਬਿਲਕੁਲ ਟੁੱਟ ਚੁੱਕੇ ਆ। ਸਾਡੇ ਭਦੌੜ ਦੇ ਵਿੱਚ ਬਹੁਤ ਹੀ ਸੋਗਮਈ ਜਿਹੜੀ ਲਹਿਰ ਆ ਇਹ ਦੌੜ ਗਈ ਆ ਜੀ। ਬਹੁਤ ਦੁੱਖ ਹੋਇਆ ਜੀ ਸਾਨੂੰ ਸੁਣ ਕੇ।